ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਤਰੀਕ ਹੋ ਚੁੱਕੀ ਹੈ ਜੀ ਅਠਾਰਾਂ ਸਤੰਬਰ ਦੋ ਹਜ਼ਾਰ ਚੌਵੀ। ਅੱਜ ਪੰਜਾਬ ਤੇ ਹਰਿਆਣੇ ਦੀਆਂ ਸ਼ਾਮ ਤੱਕ ਦੀਆਂ ਮੰਡੀਆਂ ਦੇ ਆਪਾਂ ਕੀ ਕੀ ਰੇਟ ਰਹੇ ਨੇ, ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਇੱਕ ਤੁਹਾਡੇ ਨਾਲ ਵੀਰੇ, ਸਾਰੇ ਵੀਰਾਂ ਨਾਲ ਇੱਕ ਸ਼ਿਕਾਇਤ ਹੈਗੀ, ਕਿਉਂਕਿ ਵੀਡੀਓ ਤੁਸੀਂ ਦੇਖ ਲੈਂਦੇ ਤੇ ਵੀਡੀਓ ਨੂੰ ਲਾਇਕ ਬਹੁਤ ਘੱਟ ਆਉਂਦੇ ਨੇ। ਲਾਇਕ ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜਿਹੜੇ ਆਪਾਂ ਰੇਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ, ਉਹ ਰੇਟਾਂ 'ਚ ਉੱਨੀ ਇੱਕੀ ਦਾ ਫਰਕ ਪੈਸਿਆਂ 'ਚ ਹੋ ਸਕਦਾ, ਕਿਉਂਕਿ ਜਿਹੜੇ ਵੀਰ ਆੜ੍ਹਤੀਆਂ 'ਤੇ ਆਪਾਂ ਨੂੰ ਦੱਸਦੇ ਨੇ, ਆਪਾਂ ਨੂੰ ਉਹੀ ਤੁਹਾਡੇ ਨਾਲ ਰੇਟ ਆਪਾਂ ਸਾਂਝੇ ਕਰਦੇ ਹਾਂ। ਅਤੇ ਬਾਕੀ ਹੁਣ ਆਪਾਂ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਆਪਣੇ ਕਿਸਾਨ ਵੀਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਲਿਓ, ਤਾਂ ਕਿ ਆਪਣੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਪਹੁੰਚ ਸਕੇ, ਕਿਉਂਕਿ ਆਪਣੀ ਡੇਲੀ ਦੀ ਡੇਲੀ ਅਪਡੇਟ ਜਿਹੜੀ ਬਾਸਮਤੀ ਝੋਨੇ 'ਤੇ ਅਠਾਰਾਂ ਸੰਤਾਲੀ ਸੋਲਾਂ ਬਾਨਵੇਂ 'ਤੇ ਆਉਂਦੀ ਰਹਿੰਦੀ ਹੈ, ਉਹ ਤੁਹਾਡੇ ਤੱਕ ਸਭ ਤੋਂ ਪਹਿਲਾਂ ਆਪਣੇ ਜਿਹੜੇ ਰੇਟ ਤੁਹਾਡੇ ਤੱਕ ਪਹੁੰਚ ਸਕਣ, ਉਸ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਤੇ ਹੁਣ ਆਪਾਂ ਪੰਜਾਬ ਦੀਆਂ ਮੰਡੀ ਦੀ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਨਾਭੇ ਦੀ ਗੱਲ ਕਰੀਏ, ਨਾਭਾ ਮੰਡੀ ਜਿੱਥੇ ਪੰਦਰਾਂ ਜ਼ੀਰੋ ਨੌ ਲੱਗੇ ਜੀ, ਤਿੰਨ ਹਜ਼ਾਰ ਪੈਂਹਠ ਰੁਪਏ ਨੂੰ ਜਿਹੜੀ ਬਾਸਮਤੀ ਲੱਗੀ ਹੈ ਬੋਲੀ। ਉਸ ਤੋਂ ਬਾਅਦ ਕੋਟਕਪੂਰੇ ਦੀ ਗੱਲ ਕਰੀਏ, ਜਿੱਥੇ ਲੱਗੀ ਆ ਪੰਦਰਾਂ ਜ਼ੀਰੋ ਨੌ, ਤਿੰਨ ਹਜ਼ਾਰ ਪਝੱਤਰ ਰੁਪਏ। ਅੱਗੇ ਗੱਲ ਕਰਦੇ ਹਾਂ ਜੀ ਰਤੀਆ ਮੰਡੀ ਦੀ, ਜਿੱਥੇ ਪੰਦਰਾਂ ਜ਼ੀਰੋ ਨੌ ਦਾ ਝੋਨੇ ਦਾ ਰੇਟ ਲੱਗਿਆ ਜੀ ਤਿੰਨ ਹਜ਼ਾਰ ਇਕਵੰਜਾ ਰੁਪਏ। ਕਰਨਾਲ ਮੰਡੀ ਦੀ ਗੱਲ ਕਰੀਏ, ਜਿੱਥੇ ਪੰਦਰਾਂ ਜ਼ੀਰੋ ਨੌ ਲੱਗੀ ਹੈ ਉਨੱਤੀ ਸੌ ਪੰਜਾਹ ਰੁਪਏ। ਅੱਗੇ ਗੱਲ ਕਰਦੇ ਹਾਂ ਜੀ ਤਰਨਤਾਰਨ ਸਾਹਿਬ, ਜਿੱਥੇ ਲੱਗੀ ਹੈਗੀ ਪੰਦਰਾਂ ਜ਼ੀਰੋ ਨੌ, ਇਕੱਤੀ ਸੌ ਰੁਪਏ ਲੱਗੀ ਹੈ, ਜਿਹੜੀ ਟੌਪ ਦਾ ਰੇਟ ਇਕੱਤੀ ਸੌ ਰੁਪਏ ਲੱਗਿਆ। ਅਤੇ ਅੱਗੇ ਆ ਗਈ ਚੀਕਾ ਮੰਡੀ। ਚੀਕਾ ਮੰਡੀ 'ਚ ਲੱਗਿਆ ਜੀ ਅਠਾਰਾਂ ਸੰਤਾਲੀ ਦੀ ਜਿਹੜੀ ਢੇਰੀ ਆਈ ਹੈ, ਉਨੱਤੀ ਸੌ ਰੁਪਏ ਨੂੰ ਲੱਗੀ ਹੈ ਅਠਾਰਾਂ ਸੰਤਾਲੀ ਦੀ। ਕੱਲ੍ਹ ਟੋਹਾਣਾ ਮੰਡੀ 'ਚ ਆਈ ਸੀ, ਉਨੱਤੀ ਸੌ ਇਕਾਨਵੇਂ ਰੁਪਏ ਦੀ ਜਿਹੜੀ ਢੇਰੀ ਲੱਗੀ ਸੀ, ਅੱਜ ਉਨੱਤੀ ਸੌ ਰੁਪਏ ਚੀਕਾ ਮੰਡੀ 'ਚ ਲੱਗੀ ਹੈ। ਚੀਕਾ ਮੰਡੀ ਜਿਹੜੀ ਲੱਗੀ ਹੈ ਪੰਦਰਾਂ ਸੌ ਨੌ ਜੀ, ਪੰਦਰਾਂ ਸੌ ਨੌ ਲੱਗੀ ਹੈ ਇਕੱਤੀ ਸੌ ਚਾਲੀ ਰੁਪਏ। ਅਤੇ ਟੋਹਾਣਾ ਮੰਡੀ 'ਚ ਜਿੱਥੇ ਅਠਾਰਾਂ ਸੰਤਾਲੀ ਲੱਗੀ ਹੈ ਜੀ, ਉਨੱਤੀ ਸੌ ਇਕਾਨਵੇਂ ਰੁਪਏ ਦੀ ਲੱਗੀ ਹੈ ਢੇਰੀ। ਅੱਗੇ ਗੰਗੋਹ ਮੰਡੀ ਦੀ ਗੱਲ ਕਰੀਏ, ਜਿੱਥੇ ਪੰਦਰਾਂ ਜ਼ੀਰੋ ਨੌ ਦਾ ਉਨੱਤੀ ਸੌ ਪੰਜਾਹ ਰੁਪਏ ਜਿਹੜਾ ਆਪਾਂ ਟੋਪ ਰੇਟ ਦਾ, ਮੰਡੀ ਦਾ ਟੋਪ ਰੇਟ ਬੋਲੀ 'ਤੇ ਲੱਗਿਆ ਜੀ। ਰਤੌਰ ਮੰਡੀ ਦਾ ਜਿਹੜਾ ਪੰਦਰਾਂ ਜ਼ੀਰੋ ਨੌ ਜਿਹੜੀ ਰੇਟ ਲੱਗਿਆ ਜੀ ਤਿੰਨ ਹਜ਼ਾਰ ਪਚਾਸੀ ਰੁਪਏ। ਕੈਥਲ ਮੰਡੀ ਦੀ ਗੱਲ ਕਰੀਏ ਤਾਂ ਉੱਥੇ ਲੱਗਿਆ ਜੀ ਪੰਦਰਾਂ ਜ਼ੀਰੋ ਨੌ ਤਿੰਨ ਹਜ਼ਾਰ ਪੰਦਰਾਂ ਰੁਪਏ। ਕੁਰੂਕਸ਼ੇਤਰ ਮੰਡੀ 'ਚ ਲੱਗਿਆ ਜਿਹੜੀ ਪੰਦਰਾਂ ਜ਼ੀਰੋ ਨੌ ਦਾ ਰੇਟ ਤਿੰਨ ਹਜ਼ਾਰ ਪੰਜਾਹ ਰੁਪਏ। ਲਓ ਜੀ, ਸੋਨੀਪਤ ਗੱਲ ਮੰਡੀ ਦੀ ਗੱਲ ਕਰੀਏ ਤਾਂ ਉੱਥੇ ਜਿਹੜਾ ਪੰਦਰਾਂ ਜ਼ੀਰੋ ਨੌ ਦਾ ਬੋਲੀ 'ਤੇ ਰੇਟ ਲੱਗਿਆ ਤਿੰਨ ਹਜ਼ਾਰ ਗਿਆਰਾਂ ਰੁਪਏ। ਲਓ ਜੀ, ਤਰਾਵੜੀ ਮੰਡੀ ਦੇ ਵਿੱਚ ਜਿਹੜੀ ਪੰਦਰਾਂ ਜ਼ੀਰੋ ਨੌ ਲੱਗ ਗਿਆ ਤਿੰਨ ਹਜ਼ਾਰ ਬਵੰਜਾ ਰੁਪਏ। ਵੀਹ ਹਜ਼ਾਰ ਗੱਟਾ ਜਿਹੜਾ ਇਸ ਮੰਡੀ 'ਚ ਮਾਲ ਪਹੁੰਚਿਆ ਭਰਨ ਲਈ। ਇਹ ਸਨ ਕੁਝ ਏਰੀਆ ਦੇ ਰੇਟ ਪੰਜਾਬ ਤੇ ਹਰਿਆਣਾ ਦੇ, ਜਿਹੜੇ ਆਪਾਂ ਮੰਡੀਆਂ ਤੁਹਾਡੇ ਨਾਲ ਸ਼ੇਅਰ ਕੀਤੇ ਨੇ। ਵੀਡੀਓ ਤੇ ਐਂਡ ਤੱਕ ਬਣੇ ਰਹਿਣ ਲਈ ਧੰਨਵਾਦ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਕੱਲ੍ਹ ਨੂੰ ਮਿਲਦੇ ਹਾਂ ਜੀ ਨਵੀਂ ਅਪਡੇਟ ਨਾਲ, ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ।